ਜਾਨ ਵੱਜ ਕੇ ਭੜਕਾਉਣ ਵਾਲੇ ਹਾਲਤ ਕਰਕੇ ਜਾਨ ਮੁੱਜ ਕੇ ਖਰਾਬ ਕਰਨ ਵਾਲੀ ਗੱਤਾਂ ਨਾ ਕਰਦਾ ਜਿਵੇਂ ਜਿਵੇਂ ਬੰਦੀਆਂ ਘੁੱਟਣਗੀਆਂ ਜੀ ਹੋਰ ਕੀ ਹੋਊਗੀ ਇਸ ਤੇ ਐਕਸ਼ਨ ਕਰਦੀਆਂ ਰਾਸਤਾ ਰੋਕਦੀ ਆ ਸਿਰੋਕ ਤੋਂ ਮੋਜੂਲੀ ਸੋਈ ਜਦੋਂ ਕੀ ਬੋਲੇ ਮਰਨ ਦੀ ਗੱਲ ਇਹ ਤਾਂ ਨਹੀਂ ਕਲੀਅਰ ਫਿਰ ਵੀ ਜੇ ਉਹ ਵਾਲਾ ਉਮੀਦਵਾਰ ਇਹੋ ਜਿਹਾ ਬਿਆਨ ਦਿੰਦਾ ਤਾਂ ਅੱਜ ਜਿਸúngਤ ਮੋਰਚਾ ਜੋ ਫ੍ਰੀਕੋਟ ਹੈ ਉਹ ਡਿਪਟੀ ਕਮਿਸ਼ਨਰ ਨੂੰ ਮਿਲਿਆ ਪਿਛਲੇ ਦਿਨੀ ਸਾਰਿਆਂ ਨੇ ਸੁਣੀਆ ਵੀਡੀਓ ਜੋ ਵਿਲੇ ਦਾ ਪਿੰਡ ਤੋਂ ਹਾਂਸਰਾ ਜਾਂਸ ਨੇ ਜੋ ਬੜੇ ਭੱਦੇ ਸ਼ਬਦ ਔਰ ਬੜੀ ਰੁੱਖੀ ਔਰ ਭਰਾਮਾ ਰੂਜੋ ਜੰਗ ਸ਼ੁਰੂ ਕਰਾਉਣ ਦੀਆਂ ਗੱਲਾਂ ਕੀਤੀਆਂ ਔਰ ਛੇਤਰਾ ਦੀ ਘਾਟ ਦਾ ਕਿਸਾਨਾਂ ਨੂੰ ਦੱਸਿਆ ਹੈਗਾ ਔਰ ਦੋ ਤਰੀਕ ਨੂੰ ਇੱਕ ਤਰੀਕ ਤੋਂ ਇਲੈਕਸ਼ਨ ਤੋਂ ਬਾਅਦ ਦੋ ਤਰੀਕ ਨੂੰ ਮੇਲਣ ਦੀ ਗੱਲ ਕਹੀ ਹੈ ਕਿ ਦੋ ਤਰੀਕ ਤੋਂ ਬਾਅਦ ਮੇਲੋਂ ਇਹਨਾਂ ਖੱਬੇ ਖਾਨਾ ਨੂੰ ਬਹੁਤ ਵੱਡੀਆਂ ਗੱਲਾਂ ਕਹੀਆਂ ਔਰ ਇਹ ਕਿਹਾ ਹੈ ਕਿ ਮੈਂ ਗਰੀਬ ਔਰ ਗਰੀਬਾਂ ਨੂੰ ਸਾਨੂੰ ਵੱਡ ਨਹੀਂ ਦੰਦੇ ਪਿੰਡਾਂ ਦੇ ਵਿੱਚ ਔਰ ਮੈਂ ਮੇਰਾ ਫੋਨ ਨੰਬਰ ਲੋ ਮੈਂ ਦੱਸੂਗਾ ਇਹਨੂੰ ਪੁੱਛਾ ਜਿਉਂ ਨੇ ਅਸਰਾਜ ਨੂੰ ਕਿ ਇਕੱਲੇ ਫੇਸਕੋਰ ਦੇ ਵਿੱਚ ਵਿਰੋਧ ਹੋ ਰਿਹਾ ਭਾਰਤੀ ਜਨਤਾ ਪਾਰਟੀ ਦਾ ਨੀਤਕੌਰ ਜੋ ਪਟਿਆਲੇ ਤੋਂ ਖੜੀ ਹੈ ਉਹਦਾ ਪੁੱਤਰਾ ਦਾ ਫਰੀਕੋਟ ਸਾੜਿਆ ਸੀ ਜਦੋਂ ਉੱਥੇ ਕਿਸਾਨ ਦੀ ਮੌਤ ਹੋਈ ਸੀ ਸਾਰੇ ਪੰਜਾਬ ਨਹੀਂ ਸਾਰੇ ਹਿੰਦੁਸਤਾਨ ਦੇ ਵਿੱਚ ਜੋ ਹੈ ਅੱਜ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕੀਤਾ ਜਾ ਸਾਡੀ ਪੂਰੀ ਕੋਸ਼ਿਸ਼ ਜੋਤ ਮੋਰਚੇ ਦੀ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇਸ ਵਾਰ ਨਹੀਂ ਆਉਣ ਦੇਣੀ ਇਹ ਗੱਲਾਂ ਕਰਦਾ ਮੈਂ ਵੀ ਗਰੀਬ ਹ ਮੇਰਾ ਪ੍ਰਧਾਨ ਮੰਤਰੀ ਵੀ ਗਰੀਬ ਹੈ ਕਿਉਂਕਿ ਜਿਨ੍ਹਾਂ ਦੇ ਸਬੰਧ ਅਮਾਨੀਆਂ ਡਾਨੀਆਂ ਨਾਲ ਹੈ ਉਹ ਬੰਦੇ ਗਰੀਬ ਨੇ ਜੋ ਸਾਰੀ ਦੁਨੀਆ ਨੂੰ ਇਹ 2% ਲੋਕਾਂ ਨੂੰ ਵੇਚਣਾ ਚਾਹੁੰਦੇ ਆ ਅਮਾਨੀਆਂ ਡਾਨੀਆਂ ਨੂੰ ਉਹ ਬੰਦੇ ਗਰੀਬ ਹੈ ਔਰ ਜਿਹੜੇ ਕਹਿੰਦੇ ਮੈਂ ਗੱਲ ਸੁਣੇ ਨੇ ਇਥੇ ਕਿਉਂ ਨਹੀਂ ਦੇ ਬਹੁਤ ਆਏ ਨੇ ਠੀਕ ਹੈ ਕੋਈ ਗੱਲ ਸੁਣ ਤੇ ਜੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਗਰੀ ਵੀਰਾਂ ਨੂੰ ਜਿੰਨਾਂ ਕੋਲੇ ਖੜ ਕੇ ਗੱਲਾਂ ਕਰਦਾ ਉਹ ਸਾਡਾ ਭਾਈਚਾਰਾ ਹੈ ਮੈਂ ਬੇਨਤੀ ਕਰਦਾ ਸਾਡਾ ਉਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ ਕੋਈ ਗੱਲ ਨਹੀਂ ਵੋਟਾਂ ਦੀ ਗੱਲ ਵੱਖਰੀ ਹੁੰਦੀ ਕਿ ਵੋਟ ਕਿੱਥੇ ਕਿਸੇ ਨੇ ਪਾਉਣੀ ਹੈ ਠੀਕ ਹੈ ਅਸੀਂ ਹਰ ਥਾਂ ਪ੍ਰਚਾਰ ਕਰਨਾ ਹਰ ਪਿੰਡ ਦੇ ਵਿੱਚ ਪ੍ਰਚਾਰ ਕਰਨਾ ਸ਼ਹਿਰ ਵਿੱਚ ਅਸੀਂ ਕਹਿਣਾ ਇਹਨਾਂ ਦੇ ਪੋਲ ਨਾ ਲੱਗਣ ਅਸੀਂ ਇਹਨਾਂ ਨੂੰ ਝੰਡੀਆਂ ਦਿਖਾਉਣੀਆਂ ਇਹਨਾਂ ਨੂੰ ਸਵਾਲ ਕਰਨੇ ਆ ਆ ਸਾਡਾ ਐਸਕੇਐਮ ਜਿਹੜਾ ਜੋ ਐਸਕੇਐਮ ਨੇ ਸਾਡਾ ਡਿਸਿਪਲਨ ਬਣਾਇਆ ਹੈਗਾ ਕਿ ਅਸੀਂ ਕੋਈ ਟੋਲ ਪੰਨ ਨਹੀਂ ਕਰਾਂਗੇ ਅਸੀਂ ਕੋਈ ਗਾਲ-ਦੋਪੜ ਨਹੀਂ ਕੱਢਾਂਗੇ ਅਸੀਂ ਕੋਈ ਗੱਟਿਆਂ ਦਾ ਰਸਤਾ ਨਹੀਂ ਰੋਕਾਂਗੇ ਜਿਸ ਐ ਜਿਹੜਾ ਐਸਕੇਐਮ ਹੈ ਉਸ ਗੱਲ ਤੇ ਚੱਲ ਰਿਹਾ ਹੈਗਾ ਸੋ ਇਹ ਹੈਗਾ ਡਿਸਪਲੀਕੇਸ਼ਨ ਨੂੰ ਇਹ ਹੀ ਕਿਹਾ ਕਿ ਇਹ ਤੇ ਵੀ ਕਾਰਵਾਈ ਹੋਵੇ ਉਹ ਕਾਰਵਾਈ ਓਪਨ ਕੀਤੀ ਜਾਵੇ ਪ੍ਰੈਸ ਦੇ ਵਿੱਚ ਦਿੱਤੀ ਜਾਵੇ अदरवाइज ਇਹ ਗੱਲ ਨਹੀਂ ਹੁੰਦੀ ਕਿਉਂਕਿ ਜਦ ਸਾਡੀ ਕੋਈ ਗੱਲ ਹੁੰਦੀ ਮਾਣੀ ਮੋਟੀ ਸਾਡੇ ਕਿਸਾਨ ਤੋਂ ਉਦੋਂ ਹੀ ਫੜ ਕੇ ਪੁਰਸਾਂ ਮਗਰ ਲੱਗੀਆਂ ਉਦੋਂ ਜੇਲ੍ਹ ਦੇ ਵਿੱਚ ਬੰਦ ਕਰ ਦਿੰਦੇ ਸਿਰਦੰਦੇ ਨੇ ਜਾ ਕੇ ਇਹਨਾਂ ਤੇ ਕਾਰਵਾਈ ਨਹੀਂ ਹੋ ਸਕਦੀ ਸੋ ਇਸ ਤੇ ਤੁਰੰਤ ਕਾਰਵਾਈ ਕੀਤੀ ਜਾਵੇ ਉਹ ਕਾਰਵਾਈ ਕਰਾ ਕੇ ਨੂੰ ਉਪਰ ਕੀਤੀ ਜਾਵੇ ਪ੍ਰੈਸ ਦੇ ਵਿੱਚ ਤਾਂ ਕਿ ਸਾਨੂੰ ਪਤਾ ਲੱਗ ਸਕੇ ਨਹੀਂ ਤਾਂ ਪ੍ਰੈਸ 21 ਤਰੀਕ ਦੀ ਜੋ ਜਗਰਾਵਾਂ ਰੈਲੀ ਹੈਗੀ ਆ ਉਹ ਤੇ ਉਹਨੂੰ ਓਪਨ ਕਰਾਂਗੇ ਸਾਰੀ ਗੱਲ ਨੂੰ ਉਹਦੇ ਵੱਡਾ ਐਕਸ਼ਨ ਅੰਦੇ ਖਿਲਾਫ ਵੀ ਲਾਵਾਂਗੇ ਕੀ ਗੱਲ ਹੈ ਜੇਕਰ ਦੇਸ਼ ਦੇ ਅੰਦਰ ਦੁਬਾਰਾ ਬੀਜਪੀ ਸਰਕਾਰ ਬਣਦੀ ਲੇ ਕਿਸਾਨਾਂ ਦੇ ਖਿਲਾਫ ਪਾੜੇ ਦੇਖੋ ਕੱਲੇ ਕਿਸਾਨਾਂ ਦੇ ਹਾਲਾਤ ਮਾਰੇ ਨਹੀਂ ਹੋਣਗੇ ਬੀਜਪੀ ਸਾਰੇ ਦੇਸ਼ ਦੀ ਦੁਸ਼ਮਣ ਹੈ ਇਹ ਮਤ ਸੋਚਣ ਦੂਜੇ ਕਿਉਂ ਕਿ ਕਿਸਾਨ ਤਾਂ ਮਰੇਗਾ ਹੀ ਕਿਸਾਨ ਜੇ ਮਰਦਾ ਤਾਂ ਮੰਡੀ ਕਰਨ ਖਤਮ ਹੁੰਦਾ ਤੇ ਯਾਰ ਜੀ ਨਹੀਂ ਮਰਦਾ ਕਿ ਉਹਦਾ ਲੇਬਰ ਨਹੀਂ ਮਰਦੀ ਕਿ ਉਹਦਾ ਟਰੱਕਾਂ ਵਾਲੇ ਉਹ ਘੱਟ ਲਈਦਾ ਕੰਮ ਉਹ ਨਹੀਂ ਮਰਦੇ ਕਿ ਵੱਡੇ ਮਾਲ ਖੋਲਣ ਦੇ ਨਾਲ ਜੋ ਛੋਟਾ ਦੁਕਾਨਦਾਰ ਹੈ ਪਿੰਡਾਂ ਜਾਂ ਸ਼ਹਿਰਾਂ ਵਿੱਚ ਇਹ ਨਹੀਂ ਮਰਦਾ ਕਿ ਜੋ ਪ੍ਰਾਈਵੇਟ ਸਾਰੇ ਮਹਿਕਮੇ ਕਰਨ ਦੇ ਨਾਲ ਨੌਕਰੀਆਂ ਖਤਮ ਨਹੀਂ ਹੁੰਦੀਆਂ ਸਾਰਾ ਦੇਸ਼ ਜੋ ਹੈਗਾ ਉਹਨਾਂ ਚੰਦ ਲੋਕਾਂ ਨੂੰ ਇਹ ਵੇਖਣਾ ਚਾਹੁੰਦਾ ਹੈ ਤੇ ਸਾਰੇ ਦੇਸ਼ ਵਾਸੀਆਂ ਤੁਹਾਡੇ ਲਈ ਬੇਨਤੀ ਹੈ ਕਿ ਕੱਲਾ ਕਿਸਾਨ ਨਹੀਂ ਇਹ ਜੋ ਸਰਕਾਰ ਹੈ ਸਾਰੇ ਦੇਸ਼ ਦੀ ਦੁਸ਼ਮਣ ਹੈ ਇਹਨੂੰ ਆਪਾਂ ਜੋ ਆ ਪਹਿਲੀ ਤੇ ਤੀਜੇ ਨੂੰ ਇੱਥੇ ਪੜ੍ਹਨੀਆਂ ਜਾਂ ਵੋਟਾਂ ਪੈਰਨੀਆਂ ਬਾਅਦ ਸਾਰੇ ਆਪਾਂ ਨੂੰ ਪਾਸੇ ਚਲਦਾ ਕਰਗੇ ਤਾਂ ਜੋ ਆਪਾਂ ਠੀਕ ਹੈ ਸਰਕਾਰ ਸਾੜੀਆਂ ਠੀਕ ਨਹੀਂ ਹੁੰਦੀਆਂ ਪਰ ਸਭ ਤੋਂ ਸਿਰਾ ਜਨਮ ਸਰਕਾਰ ਸਿਰਬ ਹੋਈ ਹੈ ਕੋਈ ਭਾਰਤੀ ਜਨਤਾ ਪਾਰਟੀ ਵੀ ਸਿਰਬ ਹੋਈ ਹੈ ਤੋਂ ਇਹਨਾਂ ਨੂੰ ਆਪਾਂ ਪਾਸੇ ਕਰਨਾ ਸੋ ਆਉਂਦੀਆਂ ਗੱਲਾਂ ਲਾ ਕੇ ਸਰਕਾਰ ਇਸ ਵਾਰ ਇਹ ਨਹੀਂ ਹੋਣੀ ਹੰਸ ਰਾਜ ਦਾ ਵਿਰੋਧ ਚੱਲੀ ਰਹੇਗਾ ਕੋਲੋਂ ਸਾਡਾ ਐਸਕੇਮ ਕੱਲੇ ਹੰਸ ਰਾਜ ਦਾ ਬੇਨਤੀ ਕਰਾ ਕੱਲੇ ਹੰਸ ਰਾਜ ਦਾ ਵਿਰੋਧ ਨਹੀਂ ਨਾ ਹੋ ਰਿਹਾ ਪੰਜਾਬ ਨੇ ਸਾਰੇ ਦੇਸ਼ ਵਿੱਚ ਵਿਰੋਧ ਹੋ ਰਿਹਾ ਭਾਰਤੀ ਜਨਤਾ ਪਾਰਟੀ ਦਾ ਉਹ ਤਾਂ ਸਾਡੇ ਡਿਸਪਲਿਨ ਵਿੱਚ ਰਹੇਗੇ ਹਮੇਸ਼ਾ ਸਾਰਾ ਪ੍ਰਚਾਰ ਵੀ ਹੋਣਾ ਪਿੰਡਾਂ ਚਾਰਾਂ ਦੇ ਵਿੱਚ ਅਸੀਂ ਕਾਲੀਆਂ ਝੰਡੀਆਂ ਦਿਖਾਵਾਂਗੇ ਸਵਾਲ ਵੀ ਕਰਨੇ ਆ ਪ੍ਰਸ਼ਾਸਨ ਨੂੰ ਕਿਹਾ ਹੋਇਆ ਕਿ ਜਿੱਥੇ ਆਉਂਦਾ ਤੁਸੀਂ ਠੱਲ ਕੇ ਸਾਨੂੰ ਇਹਦੇ ਸਾਹਮਣੇ ਖੜਾ ਕਰੋ ਤੇ ਆਪਦੇ ਸਵਾਲ ਕਰਾਂਗੇ ਸੋ ਤਾਂ ਹੁੰਦਾ ਰਹਿਣਾ ਕੀ ਨਾ ਵੱਟਦਾ ਮੇਰਾ ਨਾਮ ਕੋਈ ਦਸੰਗ ਜਿਲ੍ਹਾ ਪ੍ਰੋਫੈਸਰ ਅਨੰਤਿਕ ਦੇ ਸਾਹਮਣੇ ਪਹੁੰਚਿਆ ਹੋ ਅੱਜ ਡਿਪਟੀ ਕਮਿਸ਼ਨਰ ਨੂੰ ਮਿਲਿਸੀ ਅੱਜ ਜਿਲ੍ਹਾ ਰਿਕਾਰਡਰ ਦੇ ਸਹਿਯੋਗ ਨਾਲੋਂ ਅੱਜ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਜਿਹੜਾ ਪਿਛਲੇ ਦਿਨਾਂ ਚ ਹੰਸਰਾਜ ਦੀ ਵੀਡੀਓ ਵਾਇਰਲ ਹੋਈ ਆ ਜਾਂ ਪੱਟੀ ਸ਼ਰਦਾਵਲੀ ਜਿਹੜੀ ਉਹ ਵਰਤੀ ਗਈ ਆ ਉਹਦੇ ਸਬੰਧ ਚ ਅੱਜ ਸੈਕਟਰੀ ਕਮਿਸ਼ਨਰ ਫੀਕੋਰ ਨੂੰ ਚੋਰ ਘੁਸ਼ਨ ਦੇ ਜ਼ਿੰਮੇਵਾਰ ਹੋਣ ਦੇ ਕਾਰਨ ਉਹਨਾਂ ਨੂੰ ਅੱਜ ਨਲਕੇ ਉਹਨਾਂ ਵੱਲੋਂ ਜਿਹੜੀਆਂ ਉਹ ਕੀਤੀਆਂ ਕਸੂਤਾ ਉਹ ਉਹਨਾਂ ਉੱਤੇ ਜਾਲ ਕੀਤੀਆਂ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਲਦੀ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜਾ ਉਹ ਗਰੀਬ ਤੇ ਜਿਹੜੀ ਕਿਸਾਨ ਦੇ ਵਿੱਚ ਮਾਲੂ ਜੰਗ ਸ਼ੁਰੂ ਕਰਾਉਣਾ ਵਾਸਤੇ ਜਿਹੜੀ ਸ਼ਰਦਾਵਲੀ ਵਰਤੀ ਆ ਜਾਂ ਸਾਡੇ ਭਾਈਚਾਰੇ ਨੂੰ ਇਹ ਦੇਖੋ ਜੇ ਦੋਵੇਂ ਡਾਉਨ ਤੇ ਸਾਨੂੰ ਉਖਾਰ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਭਾਈਪਾ ਜਿਹੜੀ ਇਹ ਖੇਡ ਖੇਡ ਰਹੀ ਹੈ ਇਹ ਇੱਕ ਜਿਵੇਂ ਬਜ਼ਾਰ ਦੇ ਵਿੱਚ ਦੰਗੇ ਕਰਾਏ ਆ ਮਨੀਪੁਰ ਦੇ ਵਿੱਚ ਕਰਾਏ ਆ ਇਹ ਪੰਜਾਬ ਦੇ ਵਿੱਚ ਵੀ ਉਹੋ ਜਿਹੇ ਹਾਲਾਤ ਬਣਾਉਣਾ ਚਾਹੁੰਦੀ ਹੈ ਤਾਂ ਕਰਕੇ ਜਿਹੜਾ ਰੈਫਰਿਕੁਐਂਸ ਨੂੰ ਕਿਹਾ ਹੋਇਆ ਕਿ ਇੱਥੇ ਕਾਰਵਾਈ ਕਰੇ ਜੇਕਰ 21 ਤਰੀਕ ਤੱਕ ਕੋਈ ਕਾਰਵਾਈ ਨਹੀਂ ਕਰਦਾ ਜਿਹੜਾ ਪ੍ਰਸ਼ਾਸਨ ਤਾਂ 21 ਦੀ ਮਹਾ ਪੰਚਾਇਤ ਹੋ ਰਹੀ ਆ ਰੈਲੀ ਜਗਰਾਉਂ ਦੇ ਵਿੱਚ ਉਹ ਤੋਂ ਬਾਅਦ ਸੂਬਤ ਮੌਲਚਾ ਉਹਦੇ ਤੋਂ ਕੋਈ ਵੱਡਾ ਐਕਸ਼ਨ ਲੈ ਕੇ ਫਿਰ ਜਿਹੜੀ ਭਾਸ਼ਾ ਇਹ ਬੋਲਦਾ ਇਹਨੂੰ ਉਸੇ ਭਾਸ਼ਾ 'ਚ ਜਵਾਬ ਦਿੱਤਾ ਜਾਂਦਾ